ਕਿਸਾਨ ਦੋਸਤੋ, ਸਭ ਤੋਂ ਵੱਡੀ ਗੱਲ ਕਿ ਜਿਹੜੀ ਚੀਜ਼ ਦਾ ਡਰ ਸੀਗਾ ਨਾ, ਉਹੀ ਚੀਜ਼ ਹੋ ਗਈ ਹੈ। ਡਰ ਕਿਸ ਚੀਜ਼ ਦਾ ਸੀਗਾ? ਜਿਵੇਂ ਮੈਂ ਅੱਜ ਇਸ ਸਾਲ ਲਗਭਗ 6-7 ਵੀਡੀਓ ਪਾ ਚੁੱਕਾ ਹਾਂ ਕਿ ਭਾਈ ਸਰਦੀ ਲੇਟ ਤੱਕ ਪਈ ਹੈ ਅਤੇ ਉਹ ਬੂਟਾ ਜਿਹਦੇ ਉੱਤੇ ਝੋਨੇ ਦੇ ਮਧਰੇ ਰੋਗ ਦਾ ਵਾਇਰਸ ਸਿਆਲ ਕੱਟਦਾ, ਸਰਦੀ ਕੱਟਦਾ, ਉਹ ਦੇਰ ਤੱਕ ਖੇਤਾਂ ਦੇਖਿਆ ਗਿਆ ਅਤੇ ਖੇਤਾਂ 'ਚ ਤੇਲਾ ਵੀ ਹੈਗਾ, ਚਿੱਟੀ ਪਿੱਠ ਵਾਲਾ ਟਿੱਡਾ ਵੀ ਹੈਗਾ, ਜਿਹਦੇ ਕਰਕੇ ਮਧਰਾ ਜਾਂ ਬੌਣਾ ਰੋਗ ਖੇਤਾਂ 'ਚ ਆ ਸਕਦਾ ਹੈ। ਪਰੰਤੂ ਬੜੀ ਹੈਰਾਨੀ ਦੀ ਗੱਲ ਹੈ ਕਿ ਸਾਡੇ ਕਿਸਾਨ ਵੀਰ ਇਸ ਚੀਜ਼ ਪ੍ਰਤੀ ਜਾਗਰੂਕ ਉਸ ਲੈਵਲ 'ਤੇ ਨਹੀਂ ਹੋਏ। ਦੇਖੋ, ਸਭ ਤੋਂ ਵੱਡੇ ਜ਼ਿੰਮੇਵਾਰ ਤੁਸੀਂ ਹੋ ਜਿਹੜੇ ਬੰਦੇ ਵੀਡੀਓ ਦੇਖਦੇ ਪਏ ਹੋ, ਕਿ ਤੁਸੀਂ ਇਹਨੂੰ ਸ਼ੇਅਰ ਨਹੀਂ ਕਰਦੇ। ਸ਼ਾਮ ਤੱਕ ਇਹ ਵੀਡੀਓ ਹਰ ਗਰੁੱਪ ਦੇ ਵਿੱਚ, ਹਰ ਫੋਨ ਤੱਕ ਹੋਣੀ ਚਾਹੀਦੀ ਹੈ, ਤੁਹਾਡੀ ਡਿਊਟੀ ਹੈ। ਹੋਇਆ ਕੀ ਹੈ, ਪਹਿਲਾਂ ਇਹ ਦੇਖ ਲਓ। ਹੋਇਆ ਇਹ ਹੈ ਕਿ ਦਾ ਟਾਈਮਸ ਆਫ ਇੰਡੀਆ, ਇਹਦੀ 20 ਜੂਨ 2024 ਦੀ ਖਬਰ ਹੈ। ਇਹ ਕਹਿੰਦਾ ਕਿ ਬੌਣਾ ਰੋਗ ਦਾ ਜਿਹੜਾ ਵਾਇਰਸ ਹੈਗਾ ਉਹ ਝੋਨੇ ਦੇ ਵਿੱਚ ਪਾਇਆ ਗਿਆ, ਹਰਿਆਣੇ ਦੇ ਵਿੱਚ ਝੋਨੇ ਦੀ ਪਨੀਰੀ ਦੇ ਵਿੱਚ। ਅੱਛਾ, ਇਹਨੂੰ ਛੱਡੋ, ਆਹ ਜਿਹੜਾ ਹੈਗਾ ਹਰਿਆਣਾ agriculture ਯੂਨੀਵਰਸਿਟੀ ਹੈ ਨਾ ਹਿਸਾਰ, ਇਹਨਾਂ ਨੇ ਜੋ ਵੀਸੀ ਸਾਹਿਬ ਨੇ ਪ੍ਰੋਫੈਸਰ BR Kamboj, ਇਹਨਾਂ ਨੇ ਆਪਣੀ ਫੇਸਬੁੱਕ ਪੇਜ ਦੇ ਉੱਪਰ, ਮੈਂ ਕਿ ਯੂਨੀਵਰਸਿਟੀ ਫੇਸਬੁੱਕ ਪੇਜ ਦੇ ਉੱਪਰ ਪਾਇਆ ਕਿ धान की फसल में बौनापन की समस्या से निपटने के लिए किसान उठाए कारगर कदम, ਜਿਹਦੇ 'ਚ ਇਹਨਾਂ ਨੇ ਸਾਫ਼ ਤੇ ਸਪਸ਼ਟ ਲਿਖਿਆ ਹੈ ਕਿ ਇਹਨਾਂ ਨੇ ਸਟੇਟ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ ਕਈ ਜਗ੍ਹਾ ਤੋਂ ਜਿਹੜੇ ਸੈਂਪਲ ਇਕੱਠੇ ਕੀਤੇ, ਉਹ ਜਿਹੜੇ ਸੈਂਪਲ ਇਕੱਠੇ ਕੀਤੇ ਆ ਉਹਨੂੰ ਲੈਬੋਰਟਰੀ ਚੈੱਕ ਕੀਤਾ ਅਤੇ ਪਾਇਆ ਗਿਆ ਕਿ ਉਹਦੇ ਵਿੱਚ ਜਿਹੜਾ ਵਾਇਰਸ ਹੈਗਾ ਉਹ ਜਿਉਂਦਾ ਹੈ। ਮੈਂ ਕਿਹਾ ਵਾਇਰਸ ਪਨੀਰੀ ਦੇ ਵਿੱਚ ਕਹਿੰਦੇ ਆ ਗਿਆ ਹੈ, ਭਾਵੇਂ ਕਿ ਕਹਿੰਦੇ ਕਿ ਹਜੇ ਤੱਕ ਜਿਹੜਾ ਹਮਲਾ ਹੈ ਉਹ ਬਹੁਤ ਘੱਟ ਹੈ, ਹਜੇ ਤੱਕ ਸੰਕਰਮਣ ਬਹੁਤ ਘੱਟ ਹੈ, ਬਹੁਤ ਛੋਟੇ ਸਤਰ 'ਤੇ ਹੈ, ਪਰੰਤੂ ਜੇ ਆਪਾਂ ਹਜੇ ਤੱਕ ਨਹੀਂ ਸਮਝੇ ਫਿਰ ਤਾਂ ਅੱਗੇ ਕੰਮ ਦਿੱਕਤ ਆਊਗੀ ਆਊਗੀ ਨਾ, ਕਿਉਂਕਿ ਆਪਾਂ ਇੱਥੋਂ ਤੱਕ ਲਏ ਆ ਗੱਲ। ਪੰਜਾਬ ਦੀ ਕੀ ਸਥਿਤੀ ਹੈ ਮੈਨੂੰ ਨਹੀਂ ਪਤਾ, ਕਿਉਂਕਿ ਪੰਜਾਬ ਯੂਨੀਵਰਸਿਟੀ ਨੇ ਕੋਈ ਇਸ ਤਰ੍ਹਾਂ ਦਾ ਕੁਛ ਨਹੀਂ ਪਾਇਆ, ਲੇਕਿਨ ਹਾਂ ਇਹ ਅਵੇਅਰ ਕਰ ਰਹੇ ਲੋਕਾਂ ਨੂੰ ਕਿ ਭਾਈ ਸਾਵਧਾਨ ਹੋ ਜਾਓ। ਤਾਂ ਇਹ ਦੇਖੋ ਕੀ ਹੈ, ਕੰਮ ਤਾਂ ਦੋ ਹੀ ਸੀਗੇ ਨਾ, ਕਿ ਨੰਬਰ 1 'ਤੇ ਨਦੀਨ ਮਾਰਨਾ ਸੀ, ਨੰਬਰ 2 'ਤੇ ਝੋਨੇ ਦੀਆਂ ਪਨੀਰੀਆਂ ਜਲਦੀ ਨਹੀਂ ਲਾਉਣੀਆਂ ਸੀ, ਇਹ ਨੰਬਰ 3 'ਤੇ ਜਿਹੜਾ ਹੈਗਾ ਝੋਨੇ ਦੇ ਤੇਲੇ ਵਾਲੀ ਸਪਰੇਅ ਕਰਨੀ ਸੀ। ਯਾਰ ਮੈਨੂੰ ਆਪਣੇ ਆਪ 'ਤੇ ਗੁੱਸਾ ਆਉਂਦਾ ਇਸ ਚੀਜ਼ ਦਾ ਕਿ ਯਾਰ ਮੈਂ ਇੰਨੀ ਵਾਰੀ ਗੱਲ ਦੱਸ ਚੁੱਕਾ ਹਾਂ, ਇੱਕ ਤੁਹਾਡੇ 'ਤੇ ਵੀ ਹੈ ਕਿ ਤੁਸੀਂ ਵੀ ਜਿਹੜਾ ਹੈਗਾ ਇਹ ਚੀਜ਼ ਅੱਗੇ ਤੱਕ ਨਹੀਂ ਫੈਲਾ ਰਹੇ ਕਿ ਭਾਈ ਅਸੀਂ ਪਨੀਰੀ ਦੇ ਉੱਤੇ ਸਪਰੇਅ ਕਰਨੀ ਹੈ ਤੇਲੇ ਦੀ। ਪਤਾ ਕਿਹੋ ਜਿਹੇ ਫੋਨ ਆਉਂਦੇ ਮੈਨੂੰ, 5 ਦਿਨ ਰਹਿ ਗਏ ਪਨੀਰੀ ਪੱਟਣ 'ਚ, ਹੁਣ ਕਰ ਲਈਏ ਸਪਰੇਅ। ਕਿਉਂ ਭਰਾਵਾ, ਹੁਣ ਕੀ ਵੀ ਤੇਲਾ ਖੇਤ 'ਚ ਨਾ ਹੋ। ਯਾਰ ਤੇਲਾ ਖੇਤ 'ਚ ਜਾਣ ਵਾਲੀ ਤਾਂ ਗੱਲ ਹੀ ਨਹੀਂ ਸੀਗੀ, ਗੱਲ ਤਾਂ ਇਹ ਸੀਗੀ ਕਿ ਪਨੀਰੀ ਜੇ 10 ਦਿਨ ਦੀ ਹੋ ਜੇ ਨਾਲ ਦੀ ਨਾਲ ਤੇਲੇ ਵਾਲੀ ਸਪਰੇਅ ਕਰੋ ਤਾਂ ਕਿ ਬਾਹਰਲੇ ਪਾਸਿਓਂ ਤੇਲਾ ਤੁਹਾਡੇ ਖੇਤ 'ਚ ਬਿਮਾਰੀ ਨਾ ਲੈ ਆਵੇ। 25 ਦਿਨ ਪਨੀਰੀ ਖੜ੍ਹੀ ਨੂੰ ਖੇਤ 'ਚ ਹੋ ਗਏ, ਬਾਹਰੋਂ ਵਾਇਰਸ ਪਤਾ ਨਹੀਂ ਆਇਆ ਕਿ ਨਹੀਂ ਆਇਆ ਖੇਤ 'ਚ, ਹੁਣ ਤੁਸੀਂ ਲਾਉਣ ਲੱਗੇ ਸਪਰੇਅ ਕਰਕੇ ਕੀ ਕਰ ਲਓਗੇ? ਪਹਿਲ ਦੇ ਆਧਾਰ 'ਤੇ ਤੇਲੇ ਦੀ ਸਪਰੇਅ ਕਰਕੇ ਤੇਲਾ ਕੰਟਰੋਲ ਕਰੋ, ਕਿਉਂਕਿ ਬਾਹਰਲੇ ਪਾਸੋਂ ਤੁਹਾਡੀ ਪਨੀਰੀ ਦੇ ਵਿੱਚ ਬਿਮਾਰੀ ਨਾ ਆ ਜੇ। ਇਹ ਚੀਜ਼ ਨੂੰ ਸਮਝੋ ਕਿ ਪਨੀਰੀ ਨੂੰ ਜਿਹੜਾ ਹੈਗਾ ਜਿੰਨੀ ਜਲਦੀ ਹੋ ਸਕਦਾ ਪਨੀਰੀ ਦੇ ਉੱਤੇ ਸਪਰੇਅ ਕਰੋ, ਇਹ ਪਹਿਲ ਦੇ ਆਧਾਰ 'ਤੇ ਕਰੋ ਤਾਂ ਕਿ ਤੇਲਾ ਅੱਗੇ ਨਾ ਬਿਮਾਰੀ ਵਧਾ ਸਕੇ।
ਪ੍ਰੋਫੈਸਰ BR Kamboj ਜੋ ਕਿ VC ਸਾਹਿਬ ਨੇ, ਇਹਨਾਂ ਦਾ ਕੀ ਕਹਿਣਾ ਹੈ? ਇਹਨਾਂ ਨੇ ਕਹਿਣਾ ਹੈ ਕਿ ਜਿਹੜੇ ਇਹਨਾਂ ਨੇ ਬੂਟੇ ਦੇਖੇ ਆ ਪਨੀਰੀਆਂ ਦੇ ਵਿੱਚ, ਉਹਦੇ ਵਿੱਚ ਜਿਹੜੇ ਇਹਨਾਂ ਨੇ ਨਮੂਨੇ ਚੈੱਕ ਕੀਤੇ ਆ, ਵਾਇਰਸ ਪਾਇਆ ਗਿਆ, ਜਿਹੜਾ ਕਿ ਹਜੇ ਤੀਕ ਜਿਹੜਾ ਸ਼ੁਰੂਆਤੀ ਦੌਰ ਦੇ ਵਿੱਚ ਹੈ, ਸੰਕਰਮਣ ਬਹੁਤ ਛੋਟਾ ਹੈ, ਕਿ ਐਡੀ ਵੱਡੀ ਸਮੱਸਿਆ ਹਜੇ ਨਹੀਂ ਬਣਿਆ, ਪਰੰਤੂ ਧਿਆਨ ਤੁਹਾਨੂੰ ਰੱਖਣਾ ਪਏਗਾ, ਤੁਹਾਨੂੰ ਚੰਗੀ ਤਰ੍ਹਾਂ ਧਿਆਨ ਰੱਖਣਾ ਪਊਗਾ। ਇਹਨਾਂ ਨੇ ਕਿਹਾ ਕਿ ਜਿਹੜੇ ਬੂਟੇ ਪ੍ਰਭਾਵਿਤ ਹੈ, ਉਹ ਬੂਟਿਆਂ ਦਾ ਕੱਦ ਦੂਜਿਆਂ ਦੇ ਨਾਲੋਂ ਛੋਟਾ ਹੋਏਗਾ ਤੇ ਗੂੜ੍ਹੇ ਹਰੇ ਹੋਣਗੇ, ਗੂੜ੍ਹੇ ਹਰੇ ਹੋਣਗੇ ਤੇ ਦੂਜਿਆਂ ਨਾਲੋਂ ਕੱਦ ਛੋਟਾ ਹੋਊਗਾ। ਇਹੋ ਜਿਹੇ ਬੂਟੇ ਪੱਟ ਕੇ ਜ਼ਮੀਨ 'ਚ ਨਾਲ ਦੀ ਨਾਲ ਨੱਪ ਦਿਓ, ਉਹਨਾਂ ਨੂੰ ਠੀਕ ਕਰਨ ਨਾ ਲੱਗ ਜਾਓ ਹੁਣ ਕਿ ਵੀ ਇਹਨੂੰ ਮੈਂ ਸਪਰੇਅ ਕਰ ਨੂੰ ਠੀਕ ਕਰ ਲਾਂ, ਉਹ ਠੀਕ ਨਹੀਂ ਹੋਣੇ, ਕਿਉਂਕਿ ਤੁਹਾਡੇ ਇੱਕ ਬੰਦੇ ਦੀ ਅਣਗਹਿਲੀ ਸਾਰੇ ਪਿੰਡ ਨੂੰ ਬਰਬਾਦ ਕਰੂਗੀ। ਕਈ ਵੀਰ ਇਹ ਸੋਚਦੇ ਤਾਂ 31 ਨੂੰ ਆਉਂਦਾ ਹੈ ਤੇ 31 21 ਨਾਲ ਦਾ ਕੋਈ ਪਿਆਰ ਨਹੀਂ ਹੈਗਾ, ਕਿਸੇ ਵੀ ਵੈਰਾਈਟੀ ਨੂੰ ਆ ਸਕਦਾ, ਕਿਸੇ ਵੀ ਵੈਰਾਈਟੀ ਨੂੰ। ਇਸ ਚੀਜ਼ ਨੂੰ ਆਪਣੇ ਜਿਹੜਾ ਹੈਗਾ ਦਿਮਾਗ 'ਚ ਬਿਠਾ ਲਓ। ਚੀਨ ਦੇ ਵਿੱਚ ਇਹਨੇ ਸਾਰੇ ਝੋਨੇ ਬਰਬਾਦ ਕਰਤੇ ਸੀਗੇ। ਇਸ ਕਰਕੇ ਕਿਸੇ ਵੀ ਵੈਰਾਈਟੀ ਨੂੰ ਇਹ ਆ ਸਕਦਾ ਹੈ। ਜੇਕਰ ਤੁਹਾਡੀ ਪਨੀਰੀ ਦੇ ਵਿੱਚ ਤੁਹਾਨੂੰ ਲੱਗਦਾ ਬੌਣੇ ਬੂਟੇ ਰਹਿ ਗਏ ਹੈ, ਉਹਨਾਂ ਰੰਗ ਗੂੜਾ ਹੋ ਗਿਆ ਕੁਝ ਬੂਟਿਆਂ ਦਾ, ਤਾਂ ਉੱਥੇ ਬਿਮਾਰੀ ਹੋ ਸਕਦੀ ਹੈ, ਠੀਕ ਹੈ। ਤਾਂ ਉਹ ਪਨੀਰੀ ਖੇਤ 'ਚ ਨਾ ਲਾਓ, ਬਿਮਾਰ ਬੂਟੇ ਪੱਟ ਕੇ ਜਿਹੜੇ ਹੈਗੇ ਨੱਪ ਦਿਓ। ਗਾਂਹ ਖੇਤ 'ਚ ਲਾਉਂਗੇ, ਜੇ ਖੇਤ ਤੁਹਾਨੂੰ ਲੱਗੇ ਕਿ ਕੁਝ ਬੂਟੇ ਮਧਰੇ ਰਹਿ ਗਏ ਆ ਦੂਜਿਆਂ ਨਾਲੋਂ, ਤਾਂ ਉਹ ਬੂਟੇ ਨਾਲ ਦੀ ਨਾਲ ਪੱਟ ਕੇ ਨੱਪਣੇ ਆ, ਉਹਨਾਂ ਦਾ ਇਲਾਜ ਨਹੀਂ ਕਰਨ ਲੱਗ ਜਾਣਾ ਕਿ ਮੈਂ ਇਹਨਾਂ ਦਾ ਇਲਾਜ ਕਰ ਲਾਂ। ਤੇਲੇ ਵਾਲੀ ਸਪਰੇਅ ਕੋਈ ਇਸ ਬਿਮਾਰੀ ਦਾ ਇਲਾਜ ਨਹੀਂ ਹੈਗਾ। ਤੇਲੇ ਵਾਲੀ ਸਪਰੇਅ ਸਿਰਫ ਇਸ ਕਰਕੇ ਕਰਵਾਉਣੀ ਹੈ ਕਿ ਇਹ ਬਿਮਾਰ ਬੂਟੇ ਤੋਂ ਤੰਦਰੁਸਤ ਬੂਟੇ ਤੱਕ ਬਿਮਾਰੀ ਨਾ ਜਾਵੇ। ਇਹ ਇਲਾਜ ਨਹੀਂ ਹੈਗਾ, ਉਹ ਬਿਮਾਰੀ ਫੈਲਣ ਤੋਂ ਰੋਕ ਰਿਹਾ ਕੇਵਲ। ਪਰੰਤੂ ਜਿਹੜਾ ਬੂਟੇ ਬਿਮਾਰੀ ਆ ਗਈ, ਉਹਦਾ ਇਲਾਜ ਇੱਕੋ ਹੀ ਹੈ ਕਿ ਉਹਨੂੰ ਪੱਟ ਕੇ ਨੱਪਣਾ ਪਏਗਾ। ਤਾਂ ਹਰਿਆਣਾ agriculture ਯੂਨੀਵਰਸਿਟੀ ਦੀ ਇਹ ਜਿਹੜਾ 2024 ਦੇ ਵਿੱਚ ਹੈ ਨਾ, ਫੇਸਬੁੱਕ ਪੇਜ ਦੇ ਉੱਪਰੋਂ ਮੈਂ ਇਹਨਾਂ ਦੇ ਉਹ ਲਾਇਆ ਹੈਗਾ ਕਿ ਜੋ ਪੇਪਰ ਦੇ ਵਿੱਚ ਖਬਰ ਲੱਗੀ ਹੈ, ਇਹ ਚੀਜ਼ਾਂ ਧਿਆਨ 'ਚ ਰੱਖ ਕੇ ਤੁਹਾਨੂੰ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਭਾਈ ਆਪਦੀਆਂ ਪਨੀਰੀਆਂ ਦਾ ਧਿਆਨ ਕਰ ਲਓ। ਤੁਹਾਡੇ ਪਿੰਡਾਂ 'ਚ ਕਿਸਾਨ ਕਲੱਬ ਬਣੇ ਹੋਏ ਆ, ਮੁੰਡਿਆਂ ਦੇ ਸਪੋਰਟਸ ਕਲੱਬ ਬਣੇ ਹੋਏ ਆ, ਹਰ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ। ਮਦਦ ਕਰੋ ਇੱਕ ਦੂਜੇ ਦੀ, ਇੱਕ ਦੂਜੇ ਦੇ ਖੇਤ ਦੇਖੋ, ਜਿਹਨੇ ਸਪਰੇਅ ਨਹੀਂ ਕੀਤੀ ਉਹਦੇ ਖੇਤ ਸਪਰੇਅ ਕਰਾਓ, ਜੇ ਕਿਸੇ ਨਦੀਨ ਖੜਾ ਨਦੀਨ ਖਤਮ ਕਰਾਓ, ਕਿਉਂਕਿ ਮਿਲ ਕੇ ਕੰਮ ਕਰਨਾ ਪਏਗਾ। ਮੇਰੀ ਗੱਲ ਯਾਦ ਰੱਖ ਲਿਓ, ਜੇ ਅਣਗਹਿਲੀ ਕਰ ਗਏ ਤੇ ਵੱਡੀ ਮੁਸੀਬਤ ਬਣੇਗਾ। ਜਦੋਂ ਇਹ ਬਿਮਾਰੀ ਆਈ ਸੀ ਨਾ 2022 ਦੇ ਵਿੱਚ, ਲੋਕਾਂ ਦਾ 20-20 ਮਣ ਝਾੜ ਨਿਕਲਿਆ ਸੀ। ਇਸ ਕਰਕੇ ਸਾਵਧਾਨ ਹੋ ਜਾਓ, ਤਾਂ ਹੀ ਫਾਇਦਾ। ਪਹਿਲ ਦੇ ਆਧਾਰ ਤੇ ਪਨੀਰੀ ਦੇ ਵਿੱਚ ਤੇਲੇ ਸਪਰੇਅ, ਬਿਮਾਰ ਪਨੀਰੀ ਖੇਤ 'ਚ ਨਹੀਂ ਲਾਉਣੀ, ਖੇਤ ਦੇ ਵਿੱਚ ਬਿਮਾਰ ਬੂਟਾ ਦਿਖੇ ਤਾਂ ਨਾਲ ਦੀ ਨਾਲ ਉਹਨੂੰ ਪੱਟ ਕੇ ਨੱਪ ਦੇਣਾ ਹੈ।